ਰਾਗੁ ਰਾਮਕਲੀ ਏਕੰਕਾਰ ਸਤਿਗੁਰ ਪ੍ਰਸਾਦ। ਬਾਣੀ ਰੈਦਾਸ ਜੀਓ ਕੀ। ਤਉ ਤੁਮ ਕਾਰਨ ਕੇਸਵੈ, ਲਾਲਚ ਜੀਵ ਲਾਗਾ। ਨਿਕਟ ਨਾਥ ਪ੍ਰਾਪਤ ਨਹੀਂ, ਮਨ ਮੰਦ ਅਭਾਗਾ। ਸਾਇਰ ਸਲਲ ਸਰੋਦ ਕਾ, ਜਲ ਥਲ ਅਧਿਕਾਈ। ਸਵਾਤ ਬੂੰਦ ਕੀ ਆਸ ਹੈ, ਪੀਵ ਪਿਆਸ ਨ ਜਾਈ। ਜੋ ਰਸ ਨਹੀਂ ਚਾਹੀਏ, ਚਿਤ ਬਿਤ ਹੂੰ ਦੂਰੀ। ਪੰਗਲ ਫਲ ਨ ਪਹੁੰਚੇ, ਕਛ ਸਾਧ ਨ ਪੂਰੀ। ਕਹਿ ਰੈਦਾਸ ਅਕਥ ਕਥਾ, ਉਪਨਖਦ ਸੁਨੀਜੇ। ਜਸ ਤੂੰ ਤਸ ਤੂੰ ਤਸ ਤੁਹੀ, ਕਸ ਉਪਮਾ ਦੀਜੇ। ਕਹਿ ਰੈਦਾਸ ਅਕਥ ਕਥਾ, ਉਪਨਖਦ ਸੁਨੀਜੇ। ਜਸ ਤੂੰ ਤਸ ਤੂੰ ਤਸ ਤੁਹੀ, ਕਸ ਉਪਮਾ ਦੀਜੇ। ਇਹ ਸ਼ਬਦ ਸਤਿਗੁਰੂ ਰੈਦਾਸ ਮਹਾਰਾਜ ਜੀ ਦਾ ਉਚਾਰਿਆ ਹੋਇਆ ਸ਼ਬਦ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨਹੀਂ ਹੈ, ਬਾਹਰਲੇ ਗ੍ਰੰਥਾਂ ਦੇ ਵਿੱਚ ਦਰਜ ਹੈ। ਸਤਿਗੁਰੂ ਇਸ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ ਕਿ ਪਰਮਾਤਮਾ ਬਹੁਤ ਹੀ ਨੇੜੇ ਹੈ, ਪਰ ਮਿਲ ਨਹੀਂ ਰਿਹਾ। ਉਸ ਨੂੰ ਮਿਲਣ ਦੀ ਜਿੰਨੀ ਦੇਰ ਤੱਕ ਤਾਂਘ ਨਹੀਂ ਬਣਦੀ, ਮਨ ਜਿਹੜਾ ਉਹ ਆਸ਼ਾ ਤ੍ਰਿਸ਼ਨਾਵਾਂ ਤੋਂ ਦੂਰ ਨਹੀਂ ਹੁੰਦਾ, ਉਨੀ ਦੇਰ ਤੱਕ ਉਹਦੇ ਦਰਸ਼ਨ ਜਿਹੜੇ ਹੋ ਨਹੀਂ ਸਕਦੇ, ਕਿਉਂਕਿ ਇਹ ਸਾਰੀ ਹੀ ਸ੍ਰਿਸ਼ਟੀ ਜਿਹੜੀ ਹੈ ਉਸ ਪ੍ਰਮਾਤਮਾ ਨੇ ਰਚੀ ਹੋਈ ਹੈ ਅਤੇ ਕਣ ਕਣ ਦੇ ਵਿੱਚ ਬਿਰਾਜਮਾਨ ਹੋ ਗਿਆ ਰਚ ਕੇ ਇਸ ਨੂੰ। ਨਾ ਉਸ ਦਾ ਕੋਈ ਰੂਪ ਹੈ, ਨਾ ਰੰਗ ਹੈ, ਨਾ ਆਕਾਰ ਹੈ, ਨਾ ਉਸ ਦਾ ਸਮਾਂ ਹੈ, ਨਾ ਕਾਲ ਹੈ, ਨਿਰਭਉ ਹੈ, ਨਿਰਵੈਰ ਹੈ। ਸੋ ਸਤਿਗੁਰੂ ਆਪਣੀ ਬੇਨਤੀ ਕਰ ਰਹੇ ਹੈ ਕਿ ਤੈਨੂੰ ਮਿਲਣ ਦੀ ਤਾਂਘ ਹੈ, ਪਰ ਤੁਸੀਂ ਇੰਨੇ ਨਜ਼ਦੀਕ ਹੋ ਕੇ ਵੀ ਨਹੀਂ ਮਿਲ ਰਹੇ। ਤਉ ਤੁਮ ਕਾਰਨ ਕੇਸਵੈ, ਲਾਲਚ ਜੀਵ ਲਾਗਾ। ਕਹਿੰਦੇ ਜੀਵ ਨੂੰ ਤੇਰੀ ਤਮੰਨਾ ਹੈ ਮਿਲਣ ਦੀ ਕਿ ਉਹ ਤੈਨੂੰ ਮਿਲੇ, ਪਰ ਮਿਲੇ ਕਿਵੇਂ? ਹੇ ਪਰਮਾਤਮਾ, ਤੈਨੂੰ ਮਿਲੇ ਕਿਵੇਂ ਜੀਵ? ਉਸ ਦੀ ਤਾਂਘ ਤਾਂ ਹੈ ਕਿ ਤੇਰੇ ਦਰਸ਼ਨ ਹੋ ਜਾਣ। ਨਿਕਟ ਨਾਥ ਪ੍ਰਾਪਤ ਨਹੀਂ, ਮਨ ਮੰਦ ਅਭਾਗਾ। ਕਿੰਨਾ ਮੰਦਾ ਮਾੜੇ ਭਾਗ ਹਨ, ਮੰਦੇ ਲੇਖ ਹਨ ਕਿ ਇੰਨਾ ਨਜ਼ਦੀਕ ਹੋ ਕੇ ਵੀ ਤੈਨੂੰ ਮਿਲਿਆ ਨਹੀਂ ਜਾ ਸਕਦਾ। ਅੰਦਰ ਬੈਠਾ ਹੈ ਇਸ ਮਿੱਟੀ ਦੇ ਸਰੀਰ ਦੇ, ਤੇਰੇ ਦਿੱਤੇ ਹੋਈ ਸਵਾਸਾਂ ਦੀ ਪੂੰਜੀ ਦੇ ਨਾਲ ਹੀ ਇਹ ਟਾਂਗਾ ਚੱਲ ਰਿਹਾ ਹੈ, ਇਹ ਸਰੀਰ ਚੱਲ ਰਿਹਾ ਹੈ, ਪਰ ਤੇਰੇ ਨਾਲ ਮੇਲ ਨਹੀਂ ਹੋ ਰਿਹਾ। ਇਹ ਦੁਨੀਆ ਇੰਨੀ ਕੁ ਤੈਂ ਮਿੱਠੀ ਬਣਾ ਦਿੱਤੀ ਕਿ ਜੀਵ ਨੂੰ ਤੈਨੂੰ ਕੋਲ ਬੈਠੇ ਨੂੰ ਵੀ ਇਹਨੂੰ ਪ੍ਰਾਪਤੀ ਕਰਨੀ ਮੁਸ਼ਕਲ ਹੋ ਗਈ ਹੈ, ਕਿਉਂਕਿ ਮੋਹ ਮਾਇਆ ਦੇ ਚੱਕਰ ਦੇ ਵਿੱਚ ਪੈ ਗਿਆ। ਸੋ ਅੱਗੇ ਕਹਿੰਦੇ ਸਤਿਗੁਰੂ, ਸਾਇਰ ਸਲਲ ਸਰੋਦ ਕਾ ਜਲ ਥਲ ਅਧਿਕਾਈ, ਸਵਾਂਤ ਬੂੰਦ ਕੀ ਆਸ ਹੈ ਪੀਬ ਪਿਆਸ ਨਾ ਜਾਈ। ਕਹਿੰਦੇ ਸਾਰੇ ਹੀ ਸਰੋਵਰ ਭਰੇ ਹੋਏ ਪਾਣੀ ਨਾਲ, ਔਰ ਜਿੰਨਾ ਵੀ ਜਲ ਥਲ ਹੋਇਆ ਪਿਆ ਸਾਰੀ ਧਰਤੀ, ਪਰ ਪਪੀਹਾ ਜਿਹੜਾ ਪ੍ਰਿਏ ਪ੍ਰਿਏ ਕਰੀ ਜਾਂਦਾ, ਉਹ ਸਵੰਤੀ ਬੂੰਦ ਨੂੰ ਉਡੀਕ ਰਿਹਾ। ਲੇਕਿਨ ਇੰਨਾ ਪਾਣੀ ਹੋਣ ਦੇ ਬਾਵਜੂਦ ਵੀ ਉਸ ਦੀ ਪਿਆਸ ਜਿਹੜੀ ਮਿਟ ਨਹੀਂ ਰਹੀ, ਕਿਉਂਕਿ ਉਹ ਸਵੰਤੀ ਬੂੰਦ ਨੂੰ ਪੀਵੇਗਾ ਤਾਂ ਉਸ ਦੀ ਪਿਆਸ ਮਿਟਣੀ ਹੈ। ਚਾਹੇ ਉਹਨੂੰ ਕੋਈ ਅਪਮਾਨੀ ਕਵੇ, ਚਾਹੇ ਉਹਨੂੰ ਕੋਈ ਹੰਕਾਰੀ ਕਹੇ ਕਿ ਦੇਖੋ ਇਹਨੂੰ ਪਿਆਸ ਇਹ ਮਿਟਾ ਸਕਦਾ ਪੀ ਕੇ, ਲੇਕਿਨ ਉਹ ਪੀਣ ਲਈ ਤਿਆਰ ਨਹੀਂ, ਕਿਉਂਕਿ ਉਹਦਾ ਪ੍ਰੇਮ ਜਿਹੜਾ ਹੈ ਉਹ ਪਰਮਾਤਮਾ ਨਾਲ ਲੱਗਾ ਹੈ। ਆਪਣੀ ਬਾਣੀ ਦੇ ਵਿੱਚ ਸਤਿਗੁਰੂ ਕਹਿ ਰਹੇ, ਏਕ ਅਭਿਮਾਨੀ ਚਾਤਰਗਾ ਵਿਚਰਤ ਜਗ ਮਾਹੀ, ਜਦ ਵੀ ਜਲ ਪੂਰਨ ਮਹੀ ਕਹੂੰ ਬਾ ਰੁਚੀ ਨਹੀਂ। ਕਹਿੰਦੇ ਜਿਹੜਾ ਪਪੀਹਾ ਹੈ ਉਹਨੂੰ ਕੋਈ ਅਭਿਮਾਨੀ ਕਹਿ ਰਿਹਾ, ਕੋਈ ਹੰਕਾਰੀ ਕਹਿ ਰਿਹਾ, ਉਹ ਸਾਰੇ ਸੰਸਾਰ ਦੇ ਵਿੱਚ ਦੀ ਵਿਚਰ ਰਿਹਾ, ਸਾਰੀ ਧਰਤੀ ਜਦ ਵੀ ਜਲ ਪੂਰਨ ਮਹੀ, ਪੂਰੀ ਦੀ ਪੂਰੀ ਧਰਤੀ ਜਲ ਦੇ ਨਾਲ ਭਰੀ ਪਈ ਹੈ, ਪਰ ਉਹਦਾ ਇਸ ਜਲ ਦੇ ਵਿੱਚ ਰੁਚੀ ਨਹੀਂ ਹੈ, ਧਿਆਨ ਹੀ ਨਹੀਂ ਹੈ, ਉਹ ਪੀਣੇ ਨਹੀਂ ਚਾਹੁੰਦਾ, ਉਹ ਤਾਂ ਸਵੰਤੀ ਬੂੰਦ ਨੂੰ ਉਡੀਕ ਰਿਹਾ। ਇਸੇ ਤਰੀਕੇ ਦੇ ਨਾਲ ਜਿਹੜੇ ਪਰਮਾਤਮਾ ਦੇ ਪਿਆਰੇ ਹੈ, ਉਹਨਾਂ ਨੂੰ ਦੁਨੀਆ ਦੀ ਕਿਸੇ ਵੀ ਚੀਜ਼ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ, ਕਿਸੇ ਰਿਸ਼ਤੇ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਸਿਰਫ ਪ੍ਰਭੂ ਦੀ ਪ੍ਰੀਤ ਨਾਲ ਮਤਲਬ ਹੈ। ਜੋ ਰਸ ਨਹੀਂ ਚਾਹੀਏ ਚਿਤ ਬਿਤ ਹੂੰ ਦੂਰੀ, ਪੰਗਲ ਫਲ ਨਾ ਪਹੁੰਚੇ ਕੁਛ ਸਾਧ ਨਾ ਪੂਰੀ। ਤੈਨੂੰ ਕਹਿੰਦੇ ਮਿਲਣਾ ਚਾਹੁੰਦੇ ਹੈ, ਬਹੁਤ ਹੀ ਮਨ ਦੇ ਵਿੱਚ ਇੱਛਾ ਹੈ ਔਰ ਤੂੰ ਦੂਰ ਵੀ ਹੈ ਨਹੀਂ, ਪਰ ਕਹਿੰਦੇ ਜੇਕਰ ਤੂੰ ਮਿਲੇਗਾ ਨਹੀਂ ਤੇ ਜਿਹੜਾ ਪਿੰਗਲਾ ਹੈ, ਜਿਹੜਾ ਚੱਲ ਨਹੀਂ ਸਕਦਾ, ਜੇਕਰ ਉਹ ਫਲ ਤੱਕ ਪਹੁੰਚੂਗਾ ਹੀ ਨਹੀਂ ਤਾਂ ਉਹਦੀ ਪ੍ਰਾਪਤੀ ਕਿੱਦਾਂ ਹੋਵੇਗੀ ਉਸ ਨੂੰ। ਇਸ ਕਰਕੇ ਤੇਰੇ ਵਿੱਚ ਤਾਂਘ ਹੈ ਮਿਲਣ ਦੀ ਕਿ ਮੈਂ ਤੈਨੂੰ ਮਿਲਾਂ, ਮੇਰਾ ਮਨ ਚਾਹੁੰਦਾ ਕਿ ਮੈਂ ਤੈਨੂੰ ਮਿਲਾਂ। ਇਸ ਕਰਕੇ ਪ੍ਰਭੂ ਤੇਰੇ ਚਰਨਾਂ ਦੇ ਵਿੱਚ ਹਰ ਟਾਈਮ ਮਨ ਨੂੰ ਲਾਇਆ ਹੋਇਆ, ਕਿਉਂਕਿ ਇਹ ਮਨ ਜਿਹੜਾ ਹੈ ਸਹਿਜ ਅਵਸਥਾ 'ਚ ਜਦੋਂ ਚਲੇ ਜਾਂਦਾ ਫਿਰ ਇਸ ਨੂੰ ਦੁਨੀਆ ਦੀ ਕਿਸੇ ਵੀ ਚੀਜ਼ ਦੇ ਨਾਲ ਮਤਲਬ ਨਹੀਂ ਰਹਿ ਜਾਂਦਾ, ਕਿਉਂਕਿ ਚੌਥੇ ਪਦ ਦੀ ਪ੍ਰਾਪਤੀ ਤਾਂ ਹੀ ਹੋਣੀ ਹੈ ਜੇ ਰਜ ਗੁਣ ਤਮ ਗੁਣ ਸਤ ਗੁਣ ਇਹ ਤੇਰੀ ਸਭ ਮਾਇਆ, ਇਹ ਸਾਰੀ ਮਾਇਆ ਹੈ ਦੁਨੀਆ ਦੇ ਉੱਤੇ। ਰਜੋ ਤਮ ਸਤੋ ਗੁਣ ਜਿਹੜੇ ਹੈ ਇਹ ਪਰਮਾਤਮਾ ਦੀ ਮਾਇਆ ਹੈ। ਇਹਨਾਂ ਨੂੰ ਜਦੋਂ ਛੱਡ ਦੇਣਾ ਹੈ ਫਿਰ ਉਹਦੇ ਨਾਲ ਪ੍ਰੇਮ ਪੈਣਾ ਹੈ, ਫਿਰ ਚੌਥੇ ਪਦ ਦਾ ਇੱਛਾ ਜਿਹੜੀ ਹੈ ਉਹ ਫਿਰ ਬਣਦੀ ਹੈ, ਕਿਉਂਕਿ ਜਦੋਂ ਇਹ ਪ੍ਰਭੂ ਦਾ ਪਿਆਰੇ ਨੂੰ ਪਤਾ ਲੱਗ ਜਾਂਦਾ, ਰਜ ਗੁਣ, ਤਮ ਗੁਣ, ਸਤ ਗੁਣ, ਇਹ ਤੇਰੀ ਸਭ ਮਾਇਆ, ਚੌਥੇ ਪਦ ਕੋ ਚੀਨੇ ਕੋਈ। ਜਿਹੜਾ ਚੌਥੇ ਪਦ ਨੂੰ ਪਾਉਣਾ ਚਾਹੁੰਦਾ ਉਹ ਇਹਨਾਂ ਤਿੰਨਾਂ ਗੁਣਾਂ ਨੂੰ ਸਮਝ ਜਾਂਦਾ ਕਿ ਇਹ ਤਿੰਨੇ ਗੁਣ ਮਾਇਆ ਦੇ ਹੈ। ਇਸੇ ਕਰਕੇ ਉਹ ਕਹਿੰਦੇ, ਸਰਬੇ ਏਕ ਅਨੇਕੇ ਸੁਆਮੀ, ਸਭ ਘਟ ਭੋਗ ਵੇ ਸੋਈ, ਕਹਿ ਰਵਿਦਾਸ ਹੱਥ ਪੈ ਨੇਰੇ ਸਹਿਜੇ ਹੋਏ ਸੋਈ। ਇੰਨਾ ਨੇੜੇ ਹੋਣ ਦੇ ਬਾਵਜੂਦ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਉਹਨੂੰ ਮਿਲਣਾ ਔਖਾ ਹੋ ਗਿਆ। ਇਹ ਨਹੀਂ ਕਿ ਇੱਕ ਜਗ੍ਹਾ ਹੈ, ਸਾਰੀ ਜਗ੍ਹਾ ਹੈ। ਸਰਬੇ ਏਕ ਅਨੇਕੇ ਸੁਆਮੀ, ਇੱਕੋ ਹੀ ਜਿਹੜਾ ਸਾਰੇ ਦਾ ਸੁਆਮੀ ਬਣਿਆ ਹੋਇਆ ਹੈ। ਸਭ ਘਟ ਭੋਗ ਵੇ ਸੋਈ, ਹਰ ਇੱਕ ਦੇ ਵਿੱਚ ਉਹਦਾ ਬੈਠਾ ਹੈ। ਕਹਿ ਰਵਿਦਾਸ ਹੱਥ ਪੈ ਨੇਰੇ ਸਹਿਜੇ ਹੋਏ ਸੋਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਹੱਥ ਤੋਂ ਵੀ ਜ਼ਿਆਦਾ ਨੇੜੇ ਹੈ, ਪਰ ਫਿਰ ਵੀ ਮਿਲ ਨਹੀਂ ਰਿਹਾ। ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਜਿੰਨੀ ਦੇਰ ਤੱਕ ਸਾਡੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਖਤਮ ਨਹੀਂ ਹੋ ਜਾਂਦਾ, ਔਰ ਜਦੋਂ ਖਤਮ ਹੋਵੇਗਾ ਉਦੋਂ ਹੀ ਉਸ ਪਰਮਾਤਮਾ ਦੇ ਨੇੜੇ ਸਾਡੀ ਪ੍ਰੀਤ ਜਿਹੜੀ ਹੈ ਅਸਲੀ ਜੁੜਨੀ ਹੈ, ਨਹੀਂ ਤਾਂ ਐਵੇਂ ਲੋਕ ਦਿਖਾਵਾ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਹੈ, ਪੰਚ ਥਕਤ ਪੈ ਜਹਾਂ ਤਹਾਂ, ਜਹਾਂ ਤਹਾਂ ਥਿਤੀ ਪਾਈ, ਜਾ ਕਾਰਨ ਮੈਂ ਦੌਰਿਓ ਫਿਰਤ ਹੈ, ਸੋ ਅਬ ਘਟ ਮੈਂ ਪਾਈ। ਸੋ ਇਹ ਜਿਹੜੀ ਉਸ ਨੂੰ ਮਿਲਣ ਦੀ ਤਮੰਨਾ ਹੈ, ਜਦੋਂ ਪੰਜਾਂ ਦੇ ਪੰਜੇ ਚੋਰ ਥੱਕ ਗਏ ਔਰ ਗਿਆਨ ਇੰਦਰੇ ਜਿਹੜੇ ਹੈ ਉਹਨਾਂ ਦਾ ਮੋਹ ਵੀ ਜਿਹੜਾ ਅੰਤਰੀਵ ਨੂੰ ਹੋ ਗਿਆ, ਤੇ ਫਿਰ ਸਾਨੂੰ ਉਸ ਪਰਮਾਤਮਾ ਦੇ ਦਰਸ਼ਨ ਹੋ ਸਕਦੇ ਹੈ। ਕਹਿ ਰੈਦਾਸ ਅਕਥ ਕਥਾ ਉਪਨਖਤ ਸੁਨੀਜੇ, ਜਸ ਤੂੰ ਤਸ ਤੂੰ ਤਸ ਤੂੰ ਹੀ ਕਸ ਉਪਮਾ ਦੀਜੇ। ਸਤਿਗੁਰੂ ਰੈਦਾਸ ਜੀ ਮਹਾਰਾਜ ਕਹਿ ਰਹੇ ਕਿ ਤੇਰੀ ਕਥਾ ਜਿਹੜੀ ਹੈ ਇਹ ਕਥੀ ਨਹੀਂ ਜਾ ਸਕਦੀ, ਬਿਆਨ ਤੋਂ ਪਰੇ ਹੈ, ਵਰਣਨ ਨਹੀਂ ਕੀਤੀ ਜਾ ਸਕਦੀ। ਬੇਸ਼ੱਕ ਜਿੰਨੇ ਮਰਜ਼ੀ ਤਰ੍ਹਾਂ ਦੇ ਜੋਗੀ ਜਿਹੜੇ ਹੈ ਉਹ ਆਸਣ ਲਾਉਂਦੇ ਹੈ ਬੈਠਣ ਦੇ, ਬੈਠਣ ਦੀਆਂ ਕਿਰਿਆਵਾਂ ਕਰਦੇ ਹੈ, ਪਰ ਤੇਰੀ ਕਥਾ ਨੂੰ ਬਿਆਨ ਨਹੀਂ ਕਰ ਸਕਦੇ। ਜਸ ਤੂੰ ਤਸ ਤੂੰ ਤਸ ਤੂੰ ਹੀ ਕਸ ਉਪਮਾ ਦੀਜੇ। ਜਿਸ ਤਰ੍ਹਾਂ ਦਾ ਤੂੰ ਹੈ ਹੋਰ ਦੁਨੀਆ ਤੇ ਹੈ ਹੀ ਨਹੀਂ ਹੈ, ਤਾਂ ਫਿਰ ਤੇਰੀ ਉਪਮਾ ਕੀ ਕੀਤੀ ਜਾਵੇ? ਕੋਈ ਕਰ ਹੀ ਨਹੀਂ ਸਕਦਾ, ਕਹੀ ਨਹੀਂ ਜਾ ਸਕਦੀ, ਬਿਆਨ ਨਹੀਂ ਕੀਤੀ ਜਾ ਸਕਦੀ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਬਿਲਾਵਲ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਉਚਾਰਦੇ ਹੋਏ ਕਿਹਾ, ਕਹਿ ਰਵਿਦਾਸ ਅਕਥ ਕਥਾ ਬਹੁ ਜਾਏ ਕਰੀਜੇ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਬਹੁਤ ਤਰ੍ਹਾਂ ਦੇ ਲੋਕੀ ਕਹਿ ਰਹੇ, ਕਥ ਰਹੇ, ਪਰ ਕੋਈ ਵੀ ਪੂਰਨ ਕਥਾ ਨਹੀਂ ਕਰ ਸਕਦਾ ਉਸਦੀ, ਕਿਉਂਕਿ ਜਿਸ ਤਰ੍ਹਾਂ ਦਾ ਉਹ ਹੈ ਉਸ ਤਰ੍ਹਾਂ ਦਾ ਕੋਈ ਹੋਰ ਹੈ ਹੀ ਨਹੀਂ ਹੈ ਦੁਨੀਆ ਤੇ। ਸਿਰਫ ਤੇ ਸਿਰਫ ਉਸ ਦੀ ਉਪਮਾ ਜਿਹੜੀ ਹੈ ਉਹ ਜਿਹੜਾ ਕਰਦਾ ਹੈ ਉਸ ਦੇ ਨਾਲ ਜਾ ਕੇ ਮਿਲ ਜਾਂਦਾ ਹੈ। ਉਹਦੀ ਸਿਫਤ ਸਲਾਹ ਕਰਦੇ ਕਰਦੇ ਉਹਦੇ ਵਿੱਚ ਤਾਂ ਗੁਣ ਆ ਜਾਂਦੇ ਹੈ, ਲੇਕਿਨ ਜੇਕਰ ਉਹਦੀ ਸਿਫਤ ਸਲਾਹ ਬੰਦਾ ਨਹੀਂ ਕਰਦਾ ਤੇ ਪਰਮਾਤਮਾ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਤਾਂ ਆਪ ਉਸ ਦਾ ਮਾਲਕ ਹੈ, ਉਹ ਨਾਥ ਹੈ, ਲੇਕਿਨ ਬੰਦਾ ਮੰਨੇ ਨਾ ਮੰਨੇ। ਇੱਕ ਰਕਤ ਬੁੰਦ ਤੋਂ ਇੱਥੇ ਤੱਕ ਪਹੁੰਚਾ ਦਿੱਤਾ ਰੱਬ ਨੇ, ਤਾਂ ਫਿਰ ਅੱਗੇ ਬੰਦਾ ਨਾ ਮੰਨੇ ਤਾਂ ਫਿਰ ਉਹਦੀ ਜਿਹੜੀ ਆਪਣੀ ਆਪਣੇ ਆਪ ਦੇ ਵਿੱਚ ਉਹਨੂੰ ਦੇਖਣਾ ਨਹੀਂ ਆਇਆ ਕਿ ਮੇਰੀ ਹੋਂਦ ਕਿੱਥੋਂ ਹੈ। ਸੋ ਸਤਿਗੁਰੂ ਇਸ ਸ਼ਬਦ ਦੇ ਰਾਹੀਂ ਸਮਝਾ ਰਹੇ ਹੈ ਕਿ ਜਿੰਨਾ ਤੂੰ ਨੇੜੇ ਹੈ, ਮੇਰੇ ਮਨ ਮੇਰੇ ਕਰਮ ਜਿਹੜੇ ਇੰਨੇ ਚੰਗੇ ਨਹੀਂ ਹੈ ਕਿ ਮੈਂ ਤੈਨੂੰ ਦੇਖ ਸਕਾਂ। ਸੋ ਦੇਖ ਉਦੋਂ ਹੋਣਾ ਜਦੋਂ ਪੰਜੇ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਖਤਮ ਹੋ ਗਏ, ਜਦੋਂ ਗਿਆਨ ਇੰਦਰੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਅੱਖਾਂ ਨੇ ਹਰ ਇੱਕ ਦੇ ਉੱਤੇ ਜਦੋਂ ਦੇਖਣਾ ਤਾਂ ਉਹਨਾਂ ਦੇ ਵਿੱਚ ਰੱਬ ਦਿਸਣਾ ਚਾਹੀਦਾ। ਜੀਭ ਜਿਹੜੀ ਕਿਸੇ ਦੀ ਉਸਤਤ ਨਿੰਦਿਆ ਨਾ ਕਰੇ, ਕੰਨ ਜਿਹੜੇ ਹੈ ਉਹ ਕਿਸੇ ਦਾ ਮਾੜਾ ਨਾ ਸੁਣਨ, ਚੰਗੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ, ਪੈਰ ਜਿਹੜੇ ਹੈ ਉਸ ਪਾਸੇ ਨੂੰ ਸਤ ਸੰਗਤ ਵੱਲ ਨੂੰ ਚੱਲ ਕੇ ਜਾਣ। ਸੋ ਜਦੋਂ ਤੱਕ ਇਹ ਅਵਸਥਾ ਬਣ ਨਹੀਂ ਜਾਂਦੀ, ਸਹਿਜ ਅਵਸਥਾ ਹੋ ਨਹੀਂ ਜਾਂਦੀ, ਉਨੀ ਦੇਰ ਤੱਕ ਪਰਮਾਤਮਾ ਨੂੰ ਮਿਲਣਾ ਜਿਹੜਾ ਬਹੁਤ ਮੁਸ਼ਕਲ ਹੈ। ਸੋ ਹਰ ਇੱਕ ਜੀਵ ਦੀ ਇੱਛਾ ਹੈ ਕਿ ਉਹ ਪਰਮਾਤਮਾ ਦੇ ਦਰਸ਼ਨ ਕਰੇ, ਪਰ ਦਰਸ਼ਨ ਉਦੋਂ ਹੀ ਹੁੰਦੇ ਹੈ ਜਦੋਂ ਇਹ ਦੁਨੀਆ ਜਿਹੜੀ ਹੈ ਉਹਨੂੰ ਛੱਡ ਕੇ ਸਿਰਫ ਪਰਮਾਤਮਾ ਦੇ ਨਾਲ ਲਿਵ ਲਾ ਲੈਂਦਾ। ਪਰ ਜੇਕਰ ਕਹੇ ਦੋਨੇ ਪਾਸੇ ਰੱਖਣੇ ਹੈ ਤਾਂ ਫਿਰ ਉਹ ਨਾ ਇੱਧਰ ਜੋਗਾ ਰਹਿੰਦਾ ਨਾ ਅੱਗੇ ਜੋਗਾ ਰਹਿੰਦਾ, ਉਹ ਫਿਰ ਆਪਣਾ ਜੀਵਨ ਵਿਅਰਥ ਗਵਾ ਕੇ ਚਲੇ ਜਾਂਦਾ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਕਿ ਜਿਵੇਂ ਪਪੀਹੇ ਦੀ ਜਿਹੜੀ ਪ੍ਰੀਤ ਹੈ ਸਵੰਤੀ ਬੂੰਦ ਲਈ, ਇਸੇ ਤਰੀਕੇ ਦੇ ਨਾਲ ਸਾਡੀ ਵੀ ਪ੍ਰੀਤ ਪਰਮਾਤਮਾ ਦੇ ਨਾਲ ਲੱਗੇ ਔਰ ਪ੍ਰੇਮ ਦੀ ਪ੍ਰੀਤ ਲਾ ਕੇ ਉਸ ਦੇ ਨਾਲ ਪਿਆਰ ਪੈ ਜਾਵੇ। ਇਹ ਦੁਨੀਆ ਦੇ ਰਿਸ਼ਤੇ ਨਾਤੇ ਜਿਹੜੇ ਹੈ ਸਭ ਸਵਾਰਥ ਦੇ ਹੈ। ਸੁਤ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਜਾਨ, ਇਨ ਮੈਂ ਕੁਛ ਤੇਰੋ ਨਹੀਂ ਨਾਨਕ ਸਾਚੀ ਜਾਨ। ਕੋਈ ਵੀ ਇੱਥੇ ਧੀ ਪੁੱਤਰ ਭੈਣ ਭਰਾ ਰਿਸ਼ਤੇ ਜਿਹੜੇ ਖਤਮ ਆ, ਸਿਰਫ ਸਵਾਰਥ ਦੇ ਰਿਸ਼ਤੇ ਹੈ।
ਅਸਲੀ ਰਿਸ਼ਤਾ ਜਿਹਦੇ ਤੋਂ ਮੁੜ ਕੇ ਵਿਛੋੜਾ ਨਹੀਂ ਪੈਣਾ, ਉਹ ਪਰਮਾਤਮਾ ਦਾ ਰਿਸ਼ਤਾ ਹੈ। ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਜੀਵਨ 'ਚ ਢਾਲਣ ਲਈ ਉਸ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਆਪਣੇ ਚਰਨਾਂ 'ਚ ਲਾਉਣ ਲਈ ਕਿਰਪਾ ਕਰੋ, ਮਿਹਰ ਕਰੋ, ਬਖਸ਼ਿਸ਼ ਕਰੋ ਅਤੇ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ, ਤਾਂ ਕਿ ਇਹ ਮਨ ਜਿਹੜਾ ਤੁਹਾਡੇ ਚਰਨਾਂ ਦੇ ਵਿੱਚ ਜੁੜ ਕੇ, ਸਤਸੰਗ ਦੇ ਵਿੱਚ ਜੁੜ ਕੇ ਤੁਹਾਡੇ ਪ੍ਰੇਮ ਪ੍ਰੀਤ ਐਸੀ ਬਣ ਜਾਵੇ ਕਿ ਤੁਹਾਡੇ ਦਰਸ਼ਨ ਹੋ ਜਾਣ ਅਤੇ ਇਹ ਜੀਵਨ ਸਫਲ ਹੋ ਜਾਵੇ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।